ਹਾਂਜੀ, ਨਵੇਂ ਗੋਡੇ ਪਾਉਣ ਤੋਂ ਬਾਅਦ ਅਕਸਰ ਮਰੀਜ਼ ਕਿਹੜੀਆਂ ਇਦਾਂ ਦੀਆਂ ਗਲਤੀਆਂ ਕਰਦੇ ਆ ਜਿਹਦੇ ਕਰਕੇ ਉਹਨਾਂ ਦੇ ਗੋਡੇ ਖਰਾਬ ਹੋ ਜਾਂਦੇ ਆ ਫਿਰ ਤੋਂ, ਜਾਂ ਫਿਰ ਉਹਨਾਂ ਨੂੰ ਦੁਬਾਰਾ ਜਿਹੜੇ ਹੈਗੇ ਆ ਗੋਡੇ ਕੁਝ ਸਾਲ ਬਾਅਦ ਨਵੇਂ ਫਿਰ ਪਵਾਉਣੇ ਪੈਂਦੇ ਆ, ਜਿਹਨੂੰ ਰਿਵੀਜ਼ਨ ਟੀ ਕੇ ਆਰ ਬੋਲਦੇ ਆ। ਅੱਜ ਦੀ ਵੀਡੀਓ ਇਸੇ ਟੌਪਿਕ ਦੇ ਉੱਪਰ ਆ ਕਿ ਨਵੇਂ ਗੋਡੇ ਤਾਂ ਪਵਾ ਲਏ, ਪਰ ਹੁਣ ਆਪਾਂ ਛਾਲਾਂ ਨਹੀਂ ਮਾਰਨੀਆਂ ਜਾਂ ਗਲਤ ਤਰੀਕੇ ਦੇ ਨਾਲ ਜਿਹੜੀਆਂ ਹੈਗੀਆਂ ਨੇ ਮੂਵਮੈਂਟਸ ਨਹੀਂ ਕਰਨੀਆਂ। ਉਹ ਸਾਰੀ ਮੈਂ ਇੱਕ ਇੱਕ ਚੀਜ਼ ਤੁਹਾਨੂੰ ਤਰੀਕੇ ਦੇ ਨਾਲ ਦੱਸੂਗਾ। ਤਾਂ ਸਭ ਤੋਂ ਪਹਿਲੀ ਚੀਜ਼ ਕੀ ਆ ਕਿ ਜਦੋਂ ਹੀ ਆਪਾਂ ਨਵੇਂ ਗੋਡੇ ਪਵਾ ਲੈਂਦੇ ਆ, ਆਪਾਂ ਚੌਂਕੜੀ ਨਹੀਂ ਮਾਰਨੀ ਹੈਗੀ। ਕੁਝ ਲੋਕ ਜ਼ਿਆਦਾਤਰ ਗਲਤੀ ਇਹੀ ਕਰਦੇ ਕਿ ਮੈਂ ਨਵੇਂ ਗੋਡੇ ਪਵਾਇਆ ਕਿ ਹੁਣ ਤਾਂ ਮੈਂ ਚੌਂਕੜੀ ਮਾਰਨੀ ਹੀ ਮਾਰਨੀ ਹੈ। ਚੌਂਕੜੀ ਮਾਰਨ ਨਾਲ ਗੋਡਿਆਂ ਦੀ ਜਿਹੜੀ ਲਾਈਫ ਹੈਗੀ ਆ ਉਹ ਘਟਦੀ ਆ। ਨੈਕਸਟ ਕੀ ਆ ਕਿ ਆਪਾਂ ਨੇ ਜਿਹੜੀ ਟਾਇਲਟ ਸ਼ੀਟ ਹੈਗੀ ਆ, ਉਹ ਇੰਗਲਿਸ਼ ਸ਼ੀਟ ਦੇ ਉੱਪਰ ਹੀ ਆਪਾਂ ਬੈਠਣਾ ਹੈ, ਦੂਸਰੀ ਦੇ ਉੱਪਰ ਨਹੀਂ ਬੈਠਣਾ। ਉਹਦੇ ਨਾਲ ਇੰਪਲਾਂਟ ਦੇ ਉੱਪਰ ਪ੍ਰੈਸ਼ਰ ਪੈਂਦਾ ਆ। ਤੇ ਜਦੋਂ ਆਪਾਂ ਬੈਠਣਾ ਆ ਤਾਂ ਆਪਾਂ ਜਦੋਂ ਕਿਸੇ ਕੁਰਸੀ ਦੇ ਉੱਪਰ ਬੈਠਣਾ ਜਾਂ ਸੋਫੇ ਦੇ ਉੱਪਰ ਬੈਠਣਾ ਤਾਂ ਇਹ ਦੇਖਣਾ ਕਿ ਆਪਣਾ ਨੱਬੇ ਡਿਗਰੀ ਦਾ ਐਂਗਲ ਬਣਨਾ ਚਾਹੀਦਾ। ਸਿੱਧੇ ਸ਼ਬਦਾਂ ਦੇ ਵਿੱਚ ਮੈਂ ਕਹਾਂ ਕਿ ਜ਼ਿਆਦਾ ਨੀਵੀਂ ਜਗ੍ਹਾ ਦੇ ਉੱਪਰ ਆਪਾਂ ਨਹੀਂ ਬੈਠਣਾ ਹੈਗਾ। ਅਗਰ ਜ਼ਿਆਦਾ ਨੀਵੀਂ ਜਗ੍ਹਾ ਤੇ ਬੈਠਾਂਗੇ, ਉਹਦੇ ਨਾਲ ਵੀ ਜਿਹੜਾ ਸਾਡੇ ਗੋਡਿਆਂ ਦੀ ਲਾਈਫ ਆ ਉਹ ਕਾਫੀ ਹੱਦ ਤੱਕ ਘਟਦੀ ਆ। ਸਿਰ ਦੇ ਉੱਪਰ ਜ਼ਿਆਦਾ ਆਪਾਂ ਵਜ਼ਨ ਨਹੀਂ ਚੱਕਣਾ, ਕਿਉਂਕਿ ਜ਼ਿਆਦਾ ਵਜ਼ਨ ਚੱਕਾਂਗੇ ਉਹਦੇ ਨਾਲ ਵੀ ਇੰਪਲਾਂਟ ਦੇ ਉੱਪਰ ਸਟ੍ਰੈਸ ਪੈਂਦਾ ਆ। ਜ਼ਮੀਨ ਦੇ ਉੱਪਰ ਆਪਾਂ ਨਹੀਂ ਬੈਠਣਾ ਥੱਲੇ। ਜਦੋਂ ਵੀ ਆਪਾਂ ਕਿਤੇ ਇਹੋ ਜਿਹੀ ਜਗ੍ਹਾ ਤੇ ਜਾਂਦੇ ਹਾਂ, ਕਈ ਵਾਰ ਅਸੀਂ ਮਰਗ ਵਾਲੀ ਜਗ੍ਹਾ ਤੇ ਚਲੇ ਜਾਂਦੇ ਹਾਂ, ਕਿਸੇ ਭੋਗ ਤੇ ਗਏ ਹਾਂ ਜਾਂ ਗੁਰਦੁਆਰਾ ਸਾਹਿਬ ਗਏ ਹਾਂ, ਕੋਸ਼ਿਸ਼ ਕਰੋ ਕਿ ਹਾਈਟ ਵਾਲੀ ਜਗ੍ਹਾ ਦੇ ਉੱਪਰ ਹੀ ਆਪਾਂ ਬੈਠਣਾ ਹੈਗਾ ਆ। ਉਸ ਤੋਂ ਬਾਅਦ ਕੀ ਹੈ ਕਿ ਆਪਾਂ ਜ਼ਿਆਦਾ ਹਾਈਟ ਵਾਲੀ ਜਗ੍ਹਾ ਦੇ ਉੱਪਰ, ਮੰਨ ਲਓ ਛੋਟਾ ਸਟੈਪ ਤਾਂ ਆਪਾਂ ਚੜ੍ਹ ਸਕਦੇ ਹਾਂ, ਅਗਰ ਜ਼ਿਆਦਾ ਉੱਚੇ ਸਟੈਪ ਨੂੰ ਆਪਾਂ ਚੜ੍ਹਾਂਗੇ ਉਹਦੇ ਨਾਲ ਵੀ ਇੰਪਲਾਂਟ ਦੇ ਉੱਪਰ ਇਫੈਕਟ ਪੈਂਦਾ ਆ। ਜਾਂ ਆਪਾਂ ਕਿਸੇ ਹਾਈਟ ਵਾਲੀ ਜਗ੍ਹਾ ਦੇ ਉੱਪਰੋਂ ਛਲਾਂਗ ਮਾਰ ਦਈਏ ਜਾਂ ਛਾਲ ਮਾਰ ਦਈਏ, ਇਹ ਵਾਲੀਆਂ ਗਲਤੀਆਂ ਨਹੀਂ ਕਰਨੀਆਂ। ਤੇ ਸਭ ਤੋਂ ਮੇਨ ਚੀਜ਼ ਕੀ ਕਰਨੀ ਹੈ ਕਿ ਜਦੋਂ ਕਈ ਵਾਰ ਗੋਡੇ ਪਾਉਣ ਤੋਂ ਬਾਅਦ ਗੋਡਿਆਂ 'ਚ ਦਰਦ ਹੁੰਦਾ ਤਾਂ ਮਰੀਜ਼ ਕੀ ਕਰਦੇ ਆ, ਗੋਡਿਆਂ ਨੂੰ ਸੇਕਾ ਦੇਣਾ ਸ਼ੁਰੂ ਕਰ ਦਿੰਦੇ ਆ। ਸੇਕ ਤਾਂ ਬਿਲਕੁਲ ਵੀ ਨਹੀਂ ਆਪਾਂ ਦੇਣਾ। ਅਗਰ ਕੋਈ ਵੀ ਪ੍ਰੋਬਲਮ ਆਉਂਦੀ ਹੈ ਗੋਡੇ ਪਾਉਣ ਤੋਂ ਬਾਅਦ, ਕਿਸੇ ਤਰ੍ਹਾਂ ਦੀ ਤੁਹਾਡੇ ਪੇਨ ਰਹਿ ਰਹੀ ਹੈ, ਜਾਂ ਤਾਂ ਤੁਸੀਂ ਫਿਜ਼ੀਓਥੈਰੇਪਿਸਟ ਨੂੰ ਦਿਖਾਉਣਾ ਹੈ ਜਿਨ੍ਹਾਂ ਤੁਸੀਂ ਫਿਜ਼ੀਓਥੈਰੇਪੀ ਕਰਾਈ ਹੈ, ਜਾਂ ਫਿਰ ਤੁਸੀਂ ਜਿਹੜੇ ਡਾਕਟਰ ਤੋਂ ਆਪਣਾ ਆਪਰੇਸ਼ਨ ਕਰਵਾਇਆ ਹੈਗਾ ਆ, ਤੁਸੀਂ ਉਹਨਾਂ ਦੇ ਨਾਲ ਕੰਸਲਟ ਕਰ ਸਕਦੇ ਹੋ। ਤੁਸੀਂ ਸਾਡੀ ਵੀ ਸਲਾਹ ਲੈ ਸਕਦੇ ਆ, ਸਾਡੇ ਵੀ ਕਲੀਨਿਕ ਦੇ ਉੱਪਰ ਵਿਜ਼ਿਟ ਕਰ ਸਕਦੇ ਆ ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਚੱਲਦੀ ਹੈ। ਅਗਰ ਫਾਈਨਲੀ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਤੁਹਾਨੂੰ ਦੁਬਾਰਾ ਤੋਂ ਗੋਡੇ ਪਾਉਣ ਦੀ ਜਿਹੜੀ ਜ਼ਰੂਰਤ ਹੈਗੀ ਆ ਉਹ ਨਹੀਂ ਪਏਗੀ। ਤੁਹਾਡੇ ਜਿਹੜੇ ਗੋਡੇ ਹੈਗੇ ਆ ਵੀਹ ਪੱਚੀ ਸਾਲ ਵਧੀਆ ਚੱਲਣਗੇ। ਅਗਰ ਵੀਡੀਓ ਵਧੀਆ ਲੱਗੀ ਹੈ ਤਾਂ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਇਹਦੇ ਬਾਰੇ ਅੱਗੇ ਵੀ ਹੋਰ ਪੇਸ਼ੈਂਟਾਂ ਨੂੰ ਫਾਇਦਾ ਹੋ ਸਕੇ ਜੀ। Thank you.